ਹਾਂਜੀ, ਜਿਹੜੀ ਅੱਜ ਆਪਾਂ ਗੱਲਬਾਤ ਕਰਨੀ ਆ, ਉਹ ਕਰਨੀ ਹੈ ਨੈਸ਼ਨਲ ਮੀਡੀਆ ਦੇ ਉੱਤੇ, ਬਹੁਤ ਸਾਰੇ ਚੈਨਲਾਂ ਦੇ ਉੱਤੇ ਇਹ ਖਬਰ ਆਈ ਹੈ ਕਿ ਜਿਹੜੇ ਆਪਣੇ ਹਿੰਦੁਸਤਾਨ ਦੇ ਮਿਗ ਟਵੰਟੀ ਜਹਾਜ਼ ਸੀਗੇ, ਉਹਨਾਂ ਨੂੰ ਰਿਟਾਇਰਮੈਂਟ ਦਿੱਤੀ ਗਈ ਆ। ਇਹ ਰਸ਼ੀਆ ਤੋਂ ਬਹੁਤ ਵੱਡੀ ਮਾਤਰਾ ਦੇ ਵਿੱਚ ਜਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਕੀ ਸੀ, ਇਹ ਜਹਾਜ਼ ਖਰੀਦੇ ਗਏ ਸੀਗੇ। ਉੱਨੀ ਸੌ ਤਰੇਹਠ ਦੇ ਵਿੱਚ ਇਹਨਾਂ ਜਹਾਜ਼ਾਂ ਨੂੰ ਕੀ ਸੀਗਾ, ਸ਼ਾਮਲ ਕੀਤਾ ਗਿਆ ਸੀਗਾ ਹਿੰਦੁਸਤਾਨ ਦੀ ਏਅਰ ਫੋਰਸ ਦੇ ਵਿੱਚ। ਹਵਾਈ ਸੈਨਾ ਦੇ ਵਿੱਚ ਬਹੁਤ ਜ਼ਿਆਦਾ ਕੀ ਸੀ, ਤਾਕਤ ਮਿਲੀ ਸੀ। ਅਤੇ ਹੁਣ ਦੋ ਹਜ਼ਾਰ ਪੱਚੀ ਹੈ, ਅੱਜ ਦੇ ਸਮੇਂ ਦੇ ਮੁਤਾ ਮਤਲਬ ਆਧੁਨਿਕ ਯੁੱਗ ਹੈ ਜਿਹੜਾ, ਇਸ ਦੋ ਹਜ਼ਾਰ ਪੱਚੀ ਦੇ ਵਿੱਚ ਅਤੇ ਉੱਨੀ ਸੌ ਤਰੇਹਠ ਦੇ ਵਿੱਚ ਬਹੁਤ ਜ਼ਿਆਦਾ ਅੰਤਰ ਹੈ, ਸੱਠ ਸਾਲ ਦਾ ਫਰਕ ਹੋ ਗਿਆ। ਇਹ ਸੱਠ ਸਾਲ ਪੁਰਾਣੇ ਜਹਾਜ਼ ਆ ਜਿਹੜੇ, ਇਹ ਅੱਜ ਦੀ ਲੋੜ ਮੁਤਾਬਕ ਆਪਾਂ ਕਹਿ ਸਕਦੇ ਹਾਂ ਪੂਰੇ ਨਹੀਂ ਹੋ ਪੂਰੀ ਨਹੀਂ ਕਰ ਸਕਦੇ, ਕਿਉਂਕਿ ਹੁਣ ਫਿਫਥ ਅਤੇ ਸਿਕਸ ਜਨਰੇਸ਼ਨ ਦੇ, ਆਪਾਂ ਕਹਿ ਸਕਦੇ ਹਾਂ ਪੰਜਵੀਂ ਪੀੜ੍ਹੀ 'ਤੇ ਜਾਂ ਛੇਵੀਂ ਪੀੜ੍ਹੀ ਦੇ ਜਿਹੜੇ ਜਹਾਜ਼ ਨੇ, ਉਹ ਬਣ ਕੇ ਤਿਆਰ ਹੋ ਚੁੱਕੇ ਨੇ। ਅਮੈਰੀਕਾ, ਚਾਈਨਾ ਅਤੇ ਰਸ਼ੀਆ ਵਰਗੇ ਜਿਹੜੇ ਵਿਕਸਿਤ ਦੇਸ਼ ਨੇ, ਉਹਨਾਂ ਕੋਲੇ ਪੰਜਵੀਂ ਅਤੇ ਛੇਵੀਂ ਪੀੜ੍ਹੀ ਦੇ ਕੀ ਨੇ, ਜਹਾਜ਼ ਨੇ। ਪਰ ਸਾਡੇ ਹਿੰਦੁਸਤਾਨ ਨੂੰ ਵੀ ਲੋੜ ਸੀਗੀ ਕਿ ਇਹਨਾਂ ਜਹਾਜ਼ਾਂ ਦਾ ਬਹੁਤ ਲੰਮਾ ਸਮਾਂ ਹੋ ਗਿਆ ਸਾਡੇ ਦੇਸ਼ ਦੀ ਰਾਖੀ ਕਰਦਿਆਂ ਨੂੰ, ਅਤੇ ਇਹਨਾਂ ਦੇ ਵਿੱਚ ਕਈ ਟੈਕਨੀਕਲ ਪ੍ਰੋਬਲਮ ਆ ਰਹੀਆਂ ਨੇਗੀਆਂ। ਇਹ ਜਹਾਜ਼ ਨੇ ਜਿਹੜੇ, ਇਹਨਾਂ ਜਹਾਜ਼ਾਂ ਦਾ ਐਕਸੀਡੈਂਟ ਕਹਿ ਸਕਦੇ ਹਾਂ ਜਾਂ ਹਾਦਸੇ ਕਹਿ ਸਕਦੇ ਹਾਂ, ਵਾ ਵੱਧ ਗਏ ਸੀਗੇ। ਚਾਰ ਸੌ ਤੋਂ ਵੱਧ ਕੀ ਸੀਗੇ, ਇਹ ਹਾਦਸੇ ਹੋ ਚੁੱਕੇ ਨੇਗੇ, ਅਤੇ ਦੋ ਸੌ ਤੋਂ ਵੱਧ ਕੀ ਹੈ, ਪਾਇਲਟ ਕੀ ਸੀਗੇ, ਮਰ ਚੁੱਕੇ ਨੇਗੇ ਜਾਂ ਅਸੀਂ ਕੀ ਹੈ, ਗਵਾ ਚੁੱਕੇ ਹਾਂ, ਕਿਉਂਕਿ ਇਹਨਾਂ ਦਾ ਇੱਕ ਤਾਂ ਸਾਜੋ ਸਮਾਨ ਮਿਲਣਾ ਜਿਹੜਾ ਬਹੁਤ ਔਖਾ ਹੋ ਗਿਆ ਸੀਗਾ। ਇਹਨਾਂ ਦਾ ਜਿਹੜਾ ਸਮਾਨ ਸੀਗਾ, ਉਹ ਨਹੀਂ ਮਿਲਦਾ ਸੀਗਾ, ਅਤੇ ਸਭ ਤੋਂ ਵੱਡੀ ਕਾਰਨ ਇਹ ਸੀਗਾ ਕਿ ਇਹਨਾਂ ਨੇ ਸਮੇਂ ਦੇ ਹਿਸਾਬ ਨਾਲ ਇਹਨਾਂ ਨੂੰ ਰਿਟਾਇਰ ਕਰਨਾ ਬਹੁਤ ਜ਼ਰੂਰੀ ਸੀਗਾ, ਕਿਉਂਕਿ ਆਧੁਨਿਕ ਯੁੱਗ ਦੇ ਵਿੱਚ ਹੁਣ ਆਧੁਨਿਕ ਹੀ ਜਿਹੜੇ ਫਾਈਟਰ ਨੇ ਜਾਂ ਜਹਾਜ਼ ਨੇ, ਉਹ ਆ ਚੁੱਕੇ ਨੇ, ਹੈ ਨਾ। ਹੁਣ ਜਿਵੇਂ ਇੰਡੀਆ ਨੇ ਆਪਣੇ ਆਪ, ਜਿਹੜੇ ਸਾਡਾ ਦੇਸ਼ ਹੈ ਹਿੰਦੁਸਤਾਨ, ਇਹਨੇ ਕੀ ਆ, ਆਪਣੇ ਜਹਾਜ਼ ਬਣਾਉਣੇ ਸ਼ੁਰੂ ਕਰ ਦਿੱਤੇ। ਜਿਵੇਂ ਤੇਜਸ ਹੈ, ਇਹ ਇੰਡੀਆ ਦਾ ਜਹਾਜ਼ ਹੈ, ਇਹਨਾਂ ਨੇ ਆਪਣੇ ਲੈਵਲ 'ਤੇ ਤਿਆਰ ਕੀਤਾ ਹੈ। ਉਹਦੀ ਮਾਰਕ ਸ਼ਮਤਾ ਜਾਂ ਉਹਦਾ ਕੀ ਹੈ ਵੀ ਅੱਜ ਕੱਲ੍ਹ ਉਹੋ ਜਿਹੇ ਫਿਫਥ ਸਿਕਸ ਪੰਜਵੀਂ ਜਾਂ ਛੇਵੀਂ ਪੀੜ੍ਹੀ ਦੇ ਜਿਹੜੇ ਜਹਾਜ਼ ਨੇ, ਉਹਨਾਂ ਦੀ ਲੋੜ ਹੈ। ਅਤੇ ਇਹਦੇ ਕਰਕੇ ਜੇਕਰ ਅਸੀਂ ਆਪਣੇ ਦੇਸ਼ ਨੂੰ ਮਤਲਬ ਬਾਹਰਲੀ ਦੁਸ਼ਮਣ ਦੁਸ਼ਮਣਾਂ ਤੋਂ ਜਾਂ ਬਾਹਰਲੇ ਦੇਸ਼ਾਂ ਤੋਂ ਰਾਖੀ ਕਰਨੀ ਹੈ, ਤਾਂ ਸਾਨੂੰ ਇਹ ਜੋ ਜਹਾਜ਼ ਹੈ ਜਿਹੜੇ ਹਿੰਦੁਸਤਾਨ ਨੂੰ ਬਣਾਉਣ ਦੀ ਬਹੁਤ ਜ਼ਰੂਰਤ ਹੈ। ਇਹਨੇ ਸੱਠ ਸਾਲ ਸਾਡੇ ਦੇਸ਼ ਦੀ ਜਿਹੜੀ ਰਾਖੀ ਕੀਤੀ ਹੈ, ਬਹੁਤ ਵੱਡਾ ਯੋਗਦਾਨ ਪਾਇਆ, ਤਾਂ ਇਹਨਾਂ ਦਾ ਯੋਗਦਾਨ ਅਸੀਂ ਕਦੇ ਵੀ ਨਹੀਂ ਭੁੱਲ ਸਕਦੇ। ਜਿਹੜੇ ਇਹਨਾਂ ਜਹਾਜ਼ਾਂ ਨੂੰ ਚਲਾਉਣ ਵਾਲੇ ਫਾਈ ਆਪਾਂ ਕਹਿ ਸਕਦੇ ਪਾਇਲਟ ਸੀਗੇ, ਉਹਨਾਂ ਨੇ ਵੀ ਇਹ ਚੀਜ਼ ਮੰਨੀ ਹੈ ਕਿ ਪੰਜਵੀਂ ਪੀੜ੍ਹੀ ਜਾਂ ਛੇਵੀਂ ਪੀੜ੍ਹੀ ਦੇ ਸਾਨੂੰ ਜਹਾਜ਼ ਮਿਲ ਸਕਦੇ ਆ, ਪਰ ਜਿਹੜਾ ਇਹਨਾਂ ਨੇ ਯੋਗਦਾਨ ਪਾਇਆ, ਉਹ ਆਉਣ ਵਾਲੇ ਜਿਹੜੇ ਪੀੜ੍ਹੀ ਦੇ ਜਹਾਜ਼ ਨੇ, ਉਹ ਮੰਨ ਕੇ ਚੱਲ ਇਹਨਾਂ ਦਾ ਕੋਈ ਕੰਪੀਟੀਸ਼ਨ ਨਹੀਂ ਹੈਗਾ। ਇਹ ਆਪਣੇ ਸਮੇਂ ਦੇ ਜਿਹੜੇ ਸੁਪਰਸੋਨਿਕ ਜਹਾਜ਼ ਸੀਗੇ, ਉਹਨਾਂ ਸਮਿਆਂ ਦੇ ਵਿੱਚ ਜਦੋਂ ਇਹਨਾਂ ਨੂੰ ਉੱਨੀ ਸੌ ਤਰੇਹਠ ਦੇ ਵਿੱਚ ਸ਼ਾਮਲ ਕੀਤਾ ਗਿਆ, ਇਹ ਸੁਪਰਸੋਨਿਕ ਜਹਾਜ਼ ਸੀਗੇ ਉਹਨਾਂ ਸਮਿਆਂ ਦੇ ਵਿੱਚ, ਪਰ ਅੱਜ ਇਹ ਉਹਨਾਂ 'ਤੇ ਕੀ ਹੈ, ਪਿੱਛੇ ਰਹਿ ਗਏ ਨੇ, ਪਿੱਛੇ ਰਹਿ ਗਏ ਨੇਗੇ। ਤਾਂ ਇਹ ਕੀ ਸੀਗੇ, ਸਤਵੰਜਾ ਹਜ਼ਾਰ ਫੁੱਟ ਉੱਪਰ ਜਾ ਕੇ ਕੀ ਸੀਗੇ, ਉੱਡਦੇ ਸੀਗੇ। ਹਾਂਜੀ, ਇਹ ਜਿਹੜੇ ਜਹਾਜ਼ ਨੇ, ਇਹਨਾਂ ਦੀ ਭਰਪਾਈ ਹੈ ਜਿਹੜੀ ਹੋ ਨਹੀਂ ਸਕਦੀ, ਪਰ ਜਿਹੜੇ ਹਿੰਦੁਸਤਾਨ ਦੇ ਵਿੱਚ ਹੁਣ ਜਹਾਜ਼ਾਂ ਦਾ ਬਹੁਤ ਵੱਡਾ ਆਪਾਂ ਕਹਿ ਸਕਦੇ ਹਾਂ ਇੰਡਸਟਰੀ ਸ਼ੁਰੂ ਹੋਈ ਆ, ਜਿਹਦੇ ਵਿੱਚ ਤੇਜਸ ਹੋ ਗਿਆ ਜਾਂ ਐਮ ਕੇ ਵਨ ਅਤੇ ਇਹੋ ਜਿਹੇ ਜਹਾਜ਼ਾਂ ਦੀ ਕੀ ਹੈ ਪ੍ਰੋਡਕਸ਼ਨ ਹੋਣੀ ਸ਼ੁਰੂ ਹੋਈ ਹੈ, ਅਤੇ ਜਿਹਦੇ ਨਾਲ ਕਿ ਹਿੰਦੁਸਤਾਨ ਦੀ ਸ਼ਕਤੀ ਦੇ ਵਿੱਚ ਵਾਧਾ ਹੋਊਗਾ। ਕਿਉਂਕਿ ਜੇ ਦੇਖਿਆ ਜਾਵੇ, ਜਿਵੇਂ ਮਿਗ ਟਵੰਟੀ ਜਹਾਜ਼ ਸੀਗੇ, ਇਹਨਾਂ ਨੇ ਹਿੰਦੁਸਤਾਨ ਦੀ ਬਹੁਤ ਵੱਡੀ ਰਾਖੀ ਕੀਤੀ ਜਾਂ ਆਪਾਂ ਕਹਿ ਸਕਦੇ ਹਾਂ ਸੁਰੱਖਿਆ ਦੇ ਵਿੱਚ ਅਹਿਮ ਬਹੁਤ ਵੱਡਾ ਅਹਿਮ ਅਹਿਮ ਯੋਗਦਾਨ ਪਾਇਆ। ਅਤੇ ਕਾਰਨ ਇਹੀ ਸੀਗਾ ਕਿ ਸਾਡੇ ਜਿਹੜੇ ਹੁਣ ਜਹਾਜ਼ ਨੇ, ਹੁਣ ਲੋੜ ਆ, ਜਿਵੇਂ ਅਸੀਂ ਫਰਾਂਸ ਤੋਂ ਖਰੀਦਿਆ ਰਾਫੇਲ ਜਾਂ ਹਿੰਦੁਸਤਾਨ ਦੇ ਵਿੱਚ ਤੇਜਸ ਹੋ ਗਿਆ, ਇਹਨਾਂ ਦੀ ਵੀ ਜਿਹੜੇ ਟਰਾਇਲ ਨੇ ਜਾਂ ਇਹਨਾਂ ਦੇ ਉੱਤੇ ਆਧੁਨਿਕ ਜਿਹੜੀਆਂ ਮਿਸਾਈਲਾਂ ਨੇ, ਬ੍ਰਹਮੋਸ ਹੋ ਗਈ ਜਾਂ ਅਗਨੀ ਹੋ ਗਈ, ਜਾਂ ਇਸ ਤੋਂ ਇਲਾਵਾ ਹੋਰ ਵੀ ਕਈ ਮਿਸਾਈਲਾਂ ਨੇ ਜਿਹੜੀਆਂ ਇੰਡੀਆ ਦੇ ਆਪਾਂ ਕਹਿ ਸਕਦੇ ਹਾਂ ਬਹੁਤ ਤਸੱਲੀ ਬਖਸ਼ ਕਹਿ ਸਕਦੇ ਉਹਨਾਂ ਨੂੰ ਵੀ ਭਰੋਸਾ ਜਤਾਇਆ ਹੋਇਆ। ਪਾਕਿਸਤਾਨ ਦੇ ਨਾਲ ਕਈ ਯੁੱਧਾਂ ਦੇ ਵਿੱਚ ਜਦੋਂ ਯੁੱਧ ਹੋਏ ਤਾਂ ਉਹਨਾਂ ਮਿਜ਼ਾਈਲਾਂ ਨੂੰ ਹੀ ਕੀ ਸੀਗਾ, ਫਿੱਟ ਕੀਤਾ ਹੋਇਆ ਸੀਗਾ। ਤਾਂ ਇਹਨਾਂ ਦੇ ਉੱਤੇ ਟਰਾਇਲ ਹੋ ਗਏ ਨੇਗੇ ਅਤੇ ਇਹ ਜਹਾਜ਼ ਵੀ ਜਲਦੀ ਤੋਂ ਜਲਦੀ ਆਪਣੀ ਨੌ ਸੈਨਾ ਦੇ ਵਿੱਚ ਆਉਣਗੇ। ਹਿੰਦੁਸਤਾਨ ਨੂੰ ਲੋੜ ਹੈ ਇੱਕ ਵੱਡੇ ਆਪਾਂ ਕਹਿ ਸਕਦੇ ਹਾਂ ਹਥਿਆਰਾਂ ਦੇ ਹੱਬ ਬਣਨ ਦੀ ਲੋੜ ਹੈ ਕਿ ਕਿਉਂਕਿ ਜੇਕਰ ਦੇਖਿਆ ਜਾਵੇ ਹਿੰਦੁਸਤਾਨ, ਪਾਕਿਸਤਾਨ ਹੋ ਗਿਆ, ਚਾਈਨਾ ਹੋ ਗਿਆ, ਇਹਨਾਂ ਇਹੋ ਜਿਹੇ ਜਿਹੜੇ ਦੇਸ਼ ਨੇ, ਹਿੰਦੁਸਤਾਨ ਨੂੰ ਇਹਨਾਂ ਦੇਸ਼ਾਂ ਤੋਂ ਹਮੇਸ਼ਾ ਹੀ ਇੱਕ ਚੌਕਸ ਰਹਿਣਾ ਚਾਹੀਦਾ ਅਤੇ ਆਪਣੀ ਤਿਆਰੀ ਹੈ ਜਿਹੜੀ ਉਹਨਾਂ ਨੂੰ ਫੁੱਲ ਰੱਖਣੀ ਚਾਹੀਦੀ ਹੈ। ਹਾਂਜੀ ਦੋਸਤੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।